ਅਕਾਲੀ ਸ਼ਬਦ ਕੁਰਬਾਨੀਆਂ ਚੋਂ ਨਿਕਲਿਆ ਹੋਇਆ। ਸੋ ਇਹ ਕੁਰਬਾਨੀਆਂ ਚੋਂ ਨਿਕਲਿਆ ਸ਼ਬਦ ਜਿਹੜਾ ਹੈ, ਇਹਦੀ ਅਸੀਂ ਕਿਸੇ ਪਾਰਟੀ ਨਾਲ ਤੁਲਨਾ ਨਹੀਂ ਕਰ ਸਕਦੇ।
ਘਰ ਵਾਪਸੀ ਤੋਂ ਬਾਅਦ ਤੁਹਾਨੂੰ ਲੱਗਿਆ ਕਿ ਅਕਾਲੀ ਦਲ ਦੁਬਾਰਾ ਜਿਹੜੀ ਹੈਗੀ ਆ ਉਹ ਰੀਬਿਲਟ ਹੋ ਰਹੀ ਹੈ?
ਜੇ ਪਾਰਟੀ ਖਤਮ ਹੋ ਜਾਏ ਤਾਂ ਸਾਡਾ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੈ, ਕਿਉਂਕਿ ਖੇਤਰੀ ਪਾਰਟੀ ਨੂੰ ਤੇ ਇਸ ਪਾਰਟੀ ਨੂੰ ਖਾਸ ਕਰਕੇ ਪੰਜਾਬੀ ਨੂੰ ਮਾਂ ਪਾਰਟੀ ਕਹਿੰਦੇ। ਜਿਹੜੀਆਂ ਗੱਲਾਂ ਮੇਰੇ ਮਨ 'ਚ ਆਉਂਦੀਆਂ ਉਹ ਮੇਰੀਆਂ ਗੱਲਾਂ ਨਹੀਂ ਹੈ, ਉਹ ਪੰਜਾਬ ਦੇ ਲੋਕਾਂ ਦੀਆਂ ਗੱਲਾਂ ਨੇ।
ਤੁਹਾਡੇ ਕੋਲ ਉਦੋਂ ਹੀ ਕਦੋਂ ਆਏ ਜਦੋਂ ਇਲੈਕਸ਼ਨ ਦਾ ਸਮਾਂ ਆਇਆ ਤੁਹਾਨੂੰ ਜੁਆਇਨ ਕਰਾਉਣ?
ਸਿਰਫ ਆਹ ਗਰੰਟੀ ਜੀ, ਇਹ ਗਰੰਟੀ ਜੀ, ਮੈਨੂੰ ਨਹੀਂ ਲੱਗਦਾ ਇਹ ਸਰਕਾਰਾਂ ਕਿਹੜੇ ਇੱਕ ਦੂਜੇ ਨੂੰ ਦੇਖ ਦੇਖ ਕੇ ਚੱਲੀ ਜਾਂਦੀ ਹੈ।
ਬੀਜੇਪੀ ਅਤੇ ਅਕਾਲੀ ਦਲ ਦਾ ਗੱਠਜੋੜ ਦੀਆਂ ਕਾਫੀ ਚਰਚਾਵਾਂ ਚੱਲ ਰਹੀਆਂ ਨੇ, ਕਈ ਚੈਨਲਾਂ ਨੇ ਤਾਂ ਚਲਾ ਦਿੱਤਾ ਹੈ ਕਿ ਇੰਨੇ ਤਰੀਕ ਨੂੰ ਜਿਹੜੀ ਹੈ ਉਹ ਗਠਬੰਧਨ ਹੋ ਜਾਵੇਗਾ। ਅਤੇ
ਸਾਰਿਆਂ ਦੀਆਂ ਸੁਣਦਾ।
ਬੀਤੇ ਦਿਨ ਬੀਬੀ ਜਗੀਰ ਕੌਰ ਹੁਰੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਘਰ ਵਾਪਸੀ ਕੀਤੀ ਹੈ, ਜਿਸ ਤੋਂ ਬਾਅਦ ਚਰਚਾ ਦਾ ਵਿਸ਼ਾ ਬਣੇ ਰਹੇ ਨੇ। ਕਾਫੀ ਨਿਊਜ਼ ਚੈਨਲਾਂ ਤੇ ਇਹਨਾਂ ਨੂੰ ਚਲਾਇਆ ਗਿਆ, ਇਹਨਾਂ ਦੇ ਬਾਰੇ ਕਈ ਗੱਲਾਂ ਜਿਹੜੀਆਂ ਨੇ ਉਹ ਕਹੀਆਂ ਗਈਆਂ, ਕਿਉਂਕਿ ਇਹਨਾਂ ਨੇ ਹੀ ਸਭ ਤੋਂ ਪਹਿਲਾਂ ਲਿਫਾਫਾ ਕਲਚਰ ਨੂੰ ਜਿਹੜਾ ਹੈਗਾ ਏ ਉਹ ਦੇਖਿਆ, ਇਹਨਾਂ ਨੇ ਉਸ ਦਾ ਵਿਰੋਧ ਕੀਤਾ। ਕਈ ਚੀਜ਼ਾਂ ਜਿਹੜੀਆਂ ਨੇ ਉਹ ਸੁਰਖੀਆਂ ਬਣੀਆਂ ਰਹੀਆਂ। ਬੀਬੀ ਜਗੀਰ ਕੌਰ ਹੋਰੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਮੈਮ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ, ਸ਼ੁਕਰੀਆ ਸਮਾਂ ਦੇਣ ਲਈ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਲਿਫਾਫਾ ਕਲਚਰ ਖਤਮ ਹੋ ਗਿਆ ਜੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ।
ਦੇਖੋ ਜੀ, ਦੋ ਵਾਰੀ ਚੋਣ ਕਰਵਾ ਦਿੱਤੀ ਹੈ ਬਾਦਲ ਸਾਹਿਬ ਨੇ ਪਹਿਲਾਂ ਨਾਂ ਪੇਸ਼ ਕਰਕੇ, ਇਹਦਾ ਮਤਲਬ ਲਿਫਾਫਾ ਕਲਚਰ ਖਤਮ ਹੀ ਹੋ ਗਿਆ। ਨਾ ਖਤਮ ਹੋਏਗਾ ਤੇ ਫੇਰ ਚੋਣ ਲੜਾ ਦਾਂਗੇ।
ਲੱਗਦਾ ਹੈ ਕਿ ਘਰ ਵਾਪਸੀ, ਜਦੋਂ ਹੁਣ ਤੁਸੀਂ ਘਰ ਵਾਪਸੀ ਕੀਤੀ ਹੈ, ਪਹਿਲਾਂ ਤਾਂ ਮਾਹੌਲ ਜਾਣਨਾ ਚਾਹੂੰਗਾ ਕਿਹੋ ਜਿਹਾ ਲੱਗ ਰਿਹਾ ਹੈ ਘਰ ਵਾਪਸੀ ਕਰਕੇ?
ਦੇਖੋ, ਮੈਂ ਬੜੀ ਬੈਲੈਂਸਡ ਮਾਈਂਡ ਹੈ, ਮੈਨੂੰ ਕੋਈ ਫਰਕ ਨਹੀਂ ਲੱਗਦਾ, ਕਿਉਂਕਿ ਪਹਿਲਾਂ ਵੀ ਮੈਂ ਕਿਸੇ ਹੋਰ ਪਾਰਟੀ 'ਚ ਨਹੀਂ ਸੀਗੀ।
ਹੂੰ
ਸੋਚਦੇ ਦੇਖੋ, ਅਕਾਲੀ ਦਲ ਕਿਤੇ ਵਿਅਕਤੀਆਂ ਦੇ ਇਕੱਠ ਦਾ ਨਾਂ ਨਹੀਂ ਹੈਗਾ।
ਹੂੰ
ਅਕਾਲੀ ਦਲ ਅਕਾਲੀ ਸੋਚ ਨਾਲ ਸੰਬੰਧਿਤ ਹੈ। ਅਕਾਲੀ ਕੌਣ ਹੈ? ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਵਿੱਚ ਰਹਿ ਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਵੇ ਤੇ ਅਕਾਲ ਪੁਰਖ ਦਾ ਬੰਦਾ ਕਹਾਉਣ ਦਾ ਯੋਗਤਾ ਰੱਖਦਾ ਹੋਵੇ।
ਬਿਲਕੁਲ। ਹੂੰ
ਹੁਣ ਅਕਾਲ ਪੁਰਖ ਦੇ ਬੰਦੇ ਬਣਨਾ ਸਾਡੇ ਵਾਸਤੇ ਲਾਜ਼ਮੀ ਹੈ ਜੇ ਅਸੀਂ ਅਕਾਲੀ ਕਹਾਉਣਾ। ਤੇ ਮੈਂ ਸਮਝਦੀ ਹਾਂ ਕਿ ਮੇਰੇ ਜਿਹੜੀ ਮੇਰੇ ਪਰਿਵਾਰਕ ਪਿਛੋਕੜ ਤੋਂ ਲੈ ਕੇ ਇੱਕ ਸੌ ਚਾਰ ਸਾਲ ਤੋਂ ਜਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਬਣਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ, ਦੋਨੋਂ ਆਪਸ ਵਿੱਚ ਪੂਰਕ ਨੇ।
ਹੂੰ
ਤੇ ਸਾਡੀਆਂ ਰਗਾਂ ਦੇ ਵਿੱਚ ਇੱਕ ਸੌ ਚਾਰ ਸਾਲ ਦਾ ਅਕਾਲੀ ਖੂਨ ਹੈ, ਅਕਾਲੀ ਸੋਚ ਹੈ, ਅਕਾਲੀ ਵਿਚਾਰਧਾਰਾ ਹੈ। ਅਕਾਲੀ ਸ਼ਬਦ ਕੁਰਬਾਨੀਆਂ ਚੋਂ ਨਿਕਲਿਆ ਹੋਇਆ। ਸੋ ਇਹ ਕੁਰਬਾਨੀਆਂ ਚੋਂ ਨਿਕਲਿਆ ਸ਼ਬਦ ਜਿਹੜਾ ਹੈ, ਇਹਦੀ ਅਸੀਂ ਕਿਸੇ ਪਾਰਟੀ ਨਾਲ ਤੁਲਨਾ ਨਹੀਂ ਕਰ ਸਕਦੇ। ਉਹਨਾਂ ਦੀ ਪਾਰਟੀ ਦੀਆਂ ਤੁਲਨਾ ਜੇ ਅਸੀਂ ਕਰਾਂਗੇ ਤਾਂ ਸਾਡੇ ਨਾਲ ਮੇਲ ਨਹੀਂ ਖਾ ਸਕਦੀਆਂ, ਕਿਉਂਕਿ ਸਾਡੀ ਸਭ ਤੋਂ ਵੱਡੀ ਗੱਲ ਇਹਦੀ ਮਰਿਆਦਾ ਬਹੁਤ ਹੈ। ਜਦੋਂ ਅਸੀਂ ਮਰਿਆਦਾ ਤੋਂ ਥੋੜ੍ਹੇ ਥਿੜਕੇ ਹੈ, ਜਦੋਂ ਅਸੀਂ ਥੋੜ੍ਹਾ ਜਿਹਾ ਮਰਿਆਦਾ ਤੋਂ ਟੁੱਟੇ ਹੈ, ਉਸ ਵੇਲੇ ਸਾਡਾ ਨੁਕਸਾਨ ਹੋਇਆ।
ਹੂੰ
ਜਦੋਂ ਅਸੀਂ ਸਿਧਾਂਤਾਂ ਤੋਂ ਥੋੜ੍ਹਾ ਜਿਹਾ ਦੂਰ ਹੋਏ ਹੈ, ਉਸ ਵੇਲੇ ਸਾਡਾ ਨੁਕਸਾਨ ਹੋਇਆ।
ਹੂੰ
ਅੱਜ ਪਾਰਟੀ ਮਹਿਸੂਸ ਕਰਨ ਲੱਗੀ ਹੈ ਕਿ ਸੱਚਮੁੱਚ ਹੀ ਸਾਨੂੰ ਸਿਧਾਂਤਕ ਤੌਰ ਤੇ ਪਰਪੱਕਤਾ ਵੀ ਲੈਣੀ ਪਏਗੀ, ਤੇ ਸਾਨੂੰ ਆਪਣੀ ਅਕਾਲੀ ਦਲ ਦੀ ਮਰਿਆਦਾ ਨੂੰ ਪੂਰਨ ਤੌਰ ਤੇ ਬਣਾਉਣਾ ਪਵੇਗਾ ਤੇ ਸੰਗਤਾਂ ਦਾ ਭਰੋਸਾ ਜਿਹੜਾ ਸਾਡੇ ਚੋਂ ਗੁਆਚਿਆ ਉਹਨੂੰ ਜਿੱਤਣਾ ਪਵੇਗਾ।
ਘਰ ਵਾਪਸੀ ਤੋਂ ਬਾਅਦ ਤੁਹਾਨੂੰ ਲੱਗਿਆ ਕਿ ਅਕਾਲੀ ਦਲ ਦੁਬਾਰਾ ਜਿਹੜੀ ਹੈਗੀ ਆ ਉਹ ਰੀਬਿਲਟ ਹੋ ਰਹੀ ਹੈ?
ਵੈਸੇ ਮੈਨੂੰ ਇਸ ਤਰ੍ਹਾਂ ਲੱਗਿਆ ਜੀ, ਕੱਲ੍ਹ ਦਾ ਜਦੋਂ ਇਹ ਸਾਡਾ ਇੱਥੇ ਐਪੀਸੋਡ ਹੋਇਆ ਹੈ, ਇਹ ਮਤਲਬ ਸਾਡੇ ਇੱਥੇ
ਹੂੰ ਮਿਲਣੀ ਜਿਹੜੀ ਹੋਈ ਹੈ ਤੁਹਾਡੀ ਮਿਲ ਹੂੰ
ਪ੍ਰੋਗਰਾਮ ਹੋਇਆ, ਇਹਦੇ ਵਿੱਚ ਜਿੰਨੇ ਵਰਕਰ ਆਏ ਸੀਗੇ ਨੇ ਉਹ ਤੇ ਖੁਸ਼ ਹੈ ਹੀ ਹੈ ਸੀ, ਜਿਨ੍ਹਾਂ ਨੇ ਸਾਰੇ ਪ੍ਰੋਗਰਾਮ ਨੂੰ ਲਾਈਵ ਦੇਖਿਆ, ਮੈਨੂੰ ਲੱਗਦਾ ਕਿ ਕੱਲ੍ਹ ਤੋਂ ਤਕਰੀਬਨ ਸੱਤ ਅੱਠ ਸੌ ਫੋਨ ਤੇ ਮੈਂ ਹੀ ਅਟੈਂਡ ਕਰ ਚੁੱਕੀ।
ਹੂੰ ਹੂੰ
ਕੋਈ ਮੈਸੇਜ ਪਾ ਰਿਹਾ, ਕੋਈ ਫੋਨ ਕਰ ਰਿਹਾ, ਔਰ ਸਾਰੇ ਵਰਕਰ ਕਹਿ ਰਹੇ ਆ ਕਿ ਅੱਜ ਅਸੀਂ ਪੂਰੇ ਉਤਸ਼ਾਹ 'ਚ ਹੋ ਗਏ ਹਾਂ ਤੇ ਪੂਰੀ ਜਾਨ ਸਾਡੇ 'ਚ ਆ ਗਈ।
ਹੂੰ
ਜਦੋਂ ਵਰਕਰ ਉਤਸ਼ਾਹ 'ਚ ਹੋ ਜਾਣ ਨਾ, ਜਦੋਂ ਉਹਨਾਂ 'ਚ ਜਾਨ ਪੈ ਜੇ, ਜਦੋਂ ਖੁਸ਼ੀ ਦੀ ਲਹਿਰ ਫੈਲ ਜੇ, ਇਹਦਾ ਮਤਲਬ ਕਿ ਲੋਕਾਂ ਦੇ ਦਿਲਾਂ ਅੰਦਰ ਫਿਰ ਅਕਾਲੀ ਦਲ ਨਾਲ ਜੁੜਨ ਦਾ ਜਿਹੜਾ ਉਹ ਭਰੋਸਾ ਬਣ ਗਿਆ।
ਹੂੰ
ਉਹ ਇਹ ਮਹਿਸੂਸ ਕਰਦੇ ਆ ਕਿ ਇੱਕ ਲੀਡਰ ਨੂੰ ਕੋਈ ਫਰਕ ਨਹੀਂ ਪੈਂਦਾ, ਭਾਵੇਂ ਉਹ ਪ੍ਰਧਾਨ ਹੋਵੇ ਤੇ ਭਾਵੇਂ ਕੋਈ ਐਮ ਐਲ ਏ ਹੋਵੇ ਤੇ ਭਾਵੇਂ ਕੋਈ ਵਰਕਰ ਹੋਵੇ, ਇੱਕ ਲੀਡਰ ਨੂੰ ਕੋਈ ਨਹੀਂ ਫਰਕ ਪੈਂਦਾ ਜੇ ਉਹਦਾ ਨੁਕਸਾਨ ਵੀ ਹੋ ਜੇ ਤੇ ਦੂਰੀ ਵੀ ਬਣ ਜੇ।
ਹੂੰ
ਲੇਕਿਨ ਜੇ ਪਾਰਟੀ ਖਤਮ ਹੋ ਜੇ ਤਾਂ ਸਾਡਾ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੈ, ਕਿਉਂਕਿ ਖੇਤਰੀ ਪਾਰਟੀ ਨੂੰ ਤੇ ਇਸ ਪਾਰਟੀ ਨੂੰ ਖਾਸ ਕਰਕੇ ਪੰਜਾਬੀ ਇਹਨੂੰ ਮਾਂ ਪਾਰਟੀ ਕਹਿੰਦੇ।
ਜੀ।
ਮਾਂ ਪਾਰਟੀ ਇਸ ਲਈ ਕਹਿੰਦੇ ਆ ਕਿ ਉਹ ਇਸ ਧਰਤੀ ਨਾਲ ਜੁੜੇ ਹੋਏ, ਇਕੱਲੇ ਤੇ ਇਕੱਲੇ ਇਸ ਧਰਤੀ ਨਾਲ ਜੁੜੇ ਹੋਏ। ਦੂਜੀਆਂ ਨੈਸ਼ਨਲ ਪਾਰਟੀਆਂ ਜਿਹੜੀਆਂ ਹੁੰਦੀਆਂ ਉਹਨਾਂ ਦੇ ਸਾਰੇ ਆਲੇ ਦੁਆਲੇ ਦੇ ਸਟੇਟਾਂ ਨਾਲ ਤਵੱਜੋ ਜੁੜੀ ਹੁੰਦੀ ਹੈ, ਤੇ ਉਹਨਾਂ ਨੇ ਜਦੋਂ ਕੋਈ ਇੱਥੇ ਦਾ ਭਲਾ ਦੇਖਣਾ ਜਾਂ ਇੱਥੇ ਦੀ ਲੋੜ ਨੂੰ ਪੂਰਾ ਕਰਨਾ, ਇੱਥੇ ਦਾ ਹਿੱਤ ਵੇਖਣਾ, ਉਹਨੇ ਨਾਲ ਨਾਲ ਦੇ ਗੁਆਂਢੀ ਸਟੇਟ ਦਾ ਵੀ ਦੇਖਣਾ ਤੇ ਬਾਕੀ ਸਟੇਟ ਦਾ ਵੀ ਦੇਖਣਾ। ਸੋ ਇਸ ਕਰਕੇ ਅੱਜ ਮੈਨੂੰ ਲੱਗਦਾ ਉਹਨਾਂ ਦੀ ਮਾੜੀ ਜਿਹੀ ਤਸੱਲੀ ਹੋਣ ਲੱਗ ਪਈ, ਉਹਨੂੰ ਸਮਝ ਲੱਗ ਗਈ ਹੈ ਜਿਹੜੇ ਕੋਈ ਗੁੰਮਰਾਹ ਹੋਏ ਸੀ ਕਿ ਦੂਜੇ ਪਾਸੇ ਵੀ ਜਿਹੜੀ ਵੋਟ ਪਾਉਣ ਦਾ ਕੋਈ ਬਹੁਤਾ ਵੱਡਾ ਲਾਭ ਨਹੀਂ ਹੋਇਆ।
ਹੂੰ ਹੂੰ
ਜੇ ਇੱਥੇ ਸੀ ਤੇ ਬਾਂਹ ਫੜ ਕੇ ਆਪਣੇ ਲੀਡਰ ਨੂੰ ਲੈ ਜਾਈਦਾ ਸੀਗਾ। ਔਰ ਇਹ ਲੋਕਾਂ 'ਚ ਪੱਕਾ ਵਿਸ਼ਵਾਸ ਹੈ ਕਿ ਇੰਨਾ ਤਾਂ ਉਹਨਾਂ ਨੂੰ ਹੈਗਾ ਕਿ ਅਕਾਲੀ ਲੀਡਰ ਦੇ ਘਰ ਅਸੀਂ ਖੁੱਲ੍ਹ ਕੇ ਜਾ ਸਕਦੇ ਹਾਂ, ਖੁੱਲ੍ਹ ਕੇ ਗੱਲਾਂ ਕਰ ਸਕਦੇ ਹਾਂ ਔਰ ਕੋਲ ਬਹਿ ਬਹਿ ਕੇ ਟੈਲੀਫੋਨ ਕਰਾ ਸਕਦੇ ਹਾਂ ਤੇ ਆਪਣੇ ਹੱਕ ਦੀ ਗੱਲ ਕਰ ਸਕਦੇ ਹਾਂ, ਇਨਸਾਫ ਮੰਗ ਸਕਦੇ ਹਾਂ।
ਹੂੰ
ਇਹ ਹਰ ਵਰਕਰ ਦੇ ਮਨ 'ਚ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਹੁੰਦੇ ਹੈ ਉਹਨਾਂ ਨੂੰ ਮਿਲਣ ਵਾਸਤੇ ਕੋਈ ਬਹੁਤੀ ਸਿਫਾਰਸ਼ਾਂ ਦੀ ਲੋੜ ਨਹੀਂ, ਸਿੱਧਾ ਘਰ ਜਾਓ, ਸਿੱਧੇ ਜਾ ਕੇ ਉਹਨਾਂ ਨਾਲ ਗੱਲ ਕਰੋ ਔਰ ਕੋਲ ਬੈਠ ਕੇ ਤੁਸੀਂ ਹੈਰਾਨ ਹੋਵੋਗੇ, ਕੋਲ ਬੈਠ ਕੇ ਆਪਣਾ ਦੁੱਖ ਦੱਸ ਕੇ ਉਸੇ ਵੇਲੇ ਅਫਸਰ ਨੂੰ ਟੈਲੀਫੋਨ ਕਰਾਉਣਗੇ, ਕੰਸਰਨ ਨੂੰ ਤੇ ਨਾਲ ਦੇ ਮੰਤਰੀਆਂ ਨੂੰ, ਕਿਉਂਕਿ ਉਹਨਾਂ ਦਾ ਇਕੱਲਾ ਘਰ ਜੋ ਹੋਇਆ।
ਹੂੰ ਹੂੰ
ਸੋ ਇਸ ਕਰਕੇ ਇਹ ਅਪਣੱਤ ਉਹਨਾਂ ਦੀ ਬਹੁਤ ਹੈ।
ਹੂੰ ਅੱਛਾ, ਤੁਸੀਂ ਘਰ ਵਾਪਸੀ ਕੀਤੀ, ਖੁਸ਼ ਵੀ ਬੜੇ ਹੋਏ ਹੋਣਗੇ ਤੁਹਾਡੇ ਨਾਲ ਜੋ ਸਮਰਥਨ ਤੁਹਾਡੇ, ਜਦੋਂ ਤੁਸੀਂ ਲਿਫਾਫਾ ਕਲਚਰ ਦਾ ਵਿਰੋਧ ਕੀਤਾ ਉਦੋਂ ਤੁਹਾਡਾ ਸਮਰਥਨ ਕਾਫੀਆਂ ਨੇ ਦਿੱਤਾ, ਕਈਆਂ ਨੇ ਵੋਟਾਂ ਵੀ ਪਾਈਆਂ ਸੀਗੀਆਂ ਜਦੋਂ ਚੋਣਾਂ ਹੋਈਆਂ ਸੀਗੀਆਂ।
ਜੀ ਜੀ
ਖੁਸ਼ ਵੀ ਬੜੇ ਹੋਣ ਹੋਏ ਹੋਣਗੇ ਤੇ ਨਾਰਾਜ਼ ਵੀ ਬੜੇ ਹੋਏ ਹੋਣਗੇ। ਕੌਣ ਖੁਸ਼ ਸੀ ਤੇ ਕੌਣ ਨਾਰਾਜ਼ ਸੀ?
ਮੇਰੇ ਕੋਲ ਦੇਖੋ ਗੱਲ ਇਹ ਹੈ, ਸਾਰੀ ਦੁਨੀਆ ਤੇ ਹੰਡਰਡ ਪਰਸੈਂਟ ਖੁਸ਼ ਨਹੀਂ ਹੋਏਗੀ।
ਹੂੰ
ਕਈਆਂ ਨੂੰ ਇਸ ਗੱਲ ਦਾ ਵੀ ਤਕਲੀਫ ਹੋਏਗੀ ਕਿ ਅੱਜ ਉਹ ਪਾਰਟੀ ਜਿਹਨੂੰ ਅਸੀਂ ਸਮਝੇ ਮਰ ਗਈ ਹੈ ਜਾਂ ਖਤਮ ਹੋ ਗਈ ਹੈ ਜੀ, ਜ਼ੀਰੋ ਤੇ ਆ ਗਈ ਹੈ ਜੀ, ਉਹਦੇ 'ਚ ਜਾਨ ਪੈ ਗਈ ਤਾਂ ਸਾਡਾ ਨੁਕਸਾਨ ਹੋ ਜਾਏਗਾ।
ਹੂੰ ਹੂੰ
ਕਈਆਂ ਨੂੰ ਇਹ ਵੀ ਗੱਲ ਹੋਏਗੀ। ਵਿਰੋਧੀ ਪਾਰਟੀਆਂ ਨੇ ਸਾਰਾ ਕੁਝ ਦੇਖਣਾ ਹੁੰਦਾ। ਜਿਹੜੀ ਆਪਣੀ ਪਾਰਟੀ ਹੈ ਜੀ, ਨਾਰਾਜ਼ਗੀ ਕਿਸੇ ਨੂੰ ਨਹੀਂ ਹੁੰਦੀ। ਜਿਹੜੇ ਸੱਚਮੁੱਚ ਹੀ ਸਿੱਖ ਸੋਚ ਰੱਖਦੇ ਹੈ, ਜਿਹੜੇ ਸੱਚਮੁੱਚ ਹੀ ਪੰਜਾਬ ਦੀ ਧਰਤੀ ਨਾਲ ਪਿਆਰ ਕਰਦੇ ਹੈ, ਪੰਜਾਬ ਦੇ ਲੋਕਾਂ ਨਾਲ ਪਿਆਰ ਕਰਦੇ ਹੈ, ਉਹ ਖੁਸ਼ ਹੈ, ਬਹੁਤ ਬਾਗੋ ਬਾਗ ਹੈ ਕਿ ਸਾਡੀ ਅੱਜ ਜਿਹੜੀ ਸੋਚ ਬੀਬੀ ਜੀ ਲੈ ਕੇ ਚੱਲੇ ਸੀ, ਉਸ ਸੋਚ ਦੀ ਪਹਿਰੇਦਾਰੀ ਕਰਕੇ ਜ਼ਰੂਰ ਇੱਥੇ ਜਿਹੜੀ ਕੋਈ ਕਮੀ ਆਈ ਉਹ ਸੁਧਾਰ ਵੀ ਕਰਾਉਣਗੇ ਤੇ ਉਹ ਸੁਧਾਰਾਂ ਤੋਂ ਬਾਅਦ ਅਸੀਂ ਤਕੜੇ ਵੀ ਹੋਵਾਂਗੇ।
ਹੂੰ
ਔਰ ਮੈਂ ਵਿਸ਼ਵਾਸ ਵੀ ਦਵਾਉਂਦੀ ਹਾਂ ਵੀ ਤੁਸੀਂ ਫਿਕਰ ਨਾ ਕਰੋ, ਜਿਹੜੀਆਂ ਗੱਲਾਂ ਮੇਰੇ ਮਨ 'ਚ ਆਉਂਦੀਆਂ ਉਹ ਮੇਰੀਆਂ ਗੱਲਾਂ ਨਹੀਂ ਹੈ, ਉਹ ਪੰਜਾਬ ਦੇ ਲੋਕਾਂ ਦੀਆਂ ਗੱਲਾਂ ਨੇ, ਉਹ ਕੌਮ ਦੀ ਆਵਾਜ਼ ਹੈ, ਉਹ ਪੰਜਾਬ ਦਾ ਦਰਦ ਹੈ, ਉਹ ਸਾਡੇ ਸਿੱਖ ਪੰਥ ਦਾ ਦਰਦ ਹੈ।
ਹੂੰ
ਉਹ ਸਾਰੀਆਂ ਗੱਲਾਂ ਜਿਹੜੀਆਂ ਕਮਜ਼ੋਰੀਆਂ ਆਈਆਂ ਸੀ ਉਹਨਾਂ ਨੂੰ ਪੂਰਾ ਕਰਨ ਵਾਸਤੇ ਮੈਂ ਦਿਨ ਰਾਤ ਉਸੇ ਤਰ੍ਹਾਂ ਡੈਡੀਕੇਸ਼ਨ ਦੇ ਨਾਲ ਵੀ ਤੁਰਾਂਗੀ ਤੇ ਸਿੰਸੀਅਰਲੀ ਉਹਦੇ ਉੱਤੇ ਪਹਿਰੇਦਾਰੀ ਕਰਕੇ ਸਿਧਾਂਤਕ ਤੌਰ ਦੇ ਉੱਤੇ ਤੁਹਾਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਾਂਗੀ। ਔਰ ਬਹੁਤ ਸਾਰੇ ਲੋਕਾਂ ਨੂੰ ਆਸਾਂ ਵੀ ਬੱਝੀਆਂ, ਉਹ ਕਹਿਣ ਲੱਗੇ ਕਿ ਪਲੇਟਫਾਰਮ ਜਿਹੜਾ ਹੈ ਸਾਡਾ ਬੜਾ ਵੱਡਾ ਹੈ, ਇਸ ਪਲੇਟਫਾਰਮ ਵਿੱਚ ਰਹਿ ਕੇ ਹੀ ਅਸੀਂ ਸਾਰੀਆਂ ਗੱਲਾਂ ਕਰ ਸਕਦੇ। ਔਰ ਮੈਨੂੰ ਵੀ ਪਤਾ ਸੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਪਲੇਟਫਾਰਮ ਤੋਂ ਹੀ ਸਾਰੇ ਸੁਧਾਰ ਕੀਤੇ ਜਾ ਸਕਦੇ ਹੈ, ਵੱਖਰੇ ਹੋ ਕੇ ਕਰਨਾ ਬੜਾ ਔਖਾ ਹੁੰਦਾ।
ਹੂੰ
ਇਸੇ ਕਰਕੇ ਤੇ ਮੈਂ ਕਿਸੇ ਪਾਰਟੀ 'ਚ ਨਹੀਂ ਗਈ, ਇਸੇ ਕਰਕੇ ਤੇ ਮੈਂ ਕਿਸੇ ਵਿੰਗ 'ਚ ਨਹੀਂ ਗਈ, ਇਸੇ ਕਰਕੇ ਤੇ ਮੈਂ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ 'ਚ ਹੀ ਸਮਝਿਆ ਔਰ ਇੱਕ ਇੱਕ ਵਰਕਰ ਨੂੰ ਮਿਲਦੀ ਰਹੀ, ਇੱਕ ਇੱਕ ਲੀਡਰ ਨੂੰ ਮਿਲਦੀ ਰਹੀ।
ਹੂੰ
ਮੇਰਾ ਖਿਆਲ ਹੈ ਕਿ ਮੈਂ ਹਫ਼ਤੇ 'ਚ ਇੱਕ ਇੱਕ ਦੋ ਲੀਡਰਸ ਨਾਲ ਮੀਟਿੰਗਾਂ ਕਰਦੀ ਰਹਿੰਦੀ ਸੀ।
ਇਹ ਦੁੱਖ ਇਹ ਦੁੱਖ ਉਦੋਂ ਹੀ ਕਦੋਂ ਜਿਹੜਾ ਹੈਗਾ ਪੰਥਕ ਦਾ ਦੁੱਖ ਉਦੋਂ ਹੀ ਕਦੋਂ ਜਾਣਨਾ ਹੁਣ ਸ਼ੁਰੂ ਕੀਤਾ ਜਦੋਂ ਇਲੈਕਸ਼ਨ ਆ ਗਏ? ਤੁਹਾਡੇ ਕੋਲ ਉਦੋਂ ਹੀ ਕਦੋਂ ਆਏ ਜਦੋਂ ਇਲੈਕਸ਼ਨ ਦਾ ਸਮਾਂ ਆਇਆ, ਤੁਹਾਨੂੰ ਜੁਆਇਨ ਕਰੋ ਤੁਹਾਨੂੰ ਘਰ
ਉਹ ਤੇ ਡੇਢ ਉਹ ਤੇ ਡੇਢ ਸਾਲ ਤੋਂ ਹੀ ਪਛਤਾਵੇ 'ਚ ਸੀ, ਐਵੇਂ ਮੈਂ ਝੂਠ ਬੋਲਾਂ।
ਹੂੰ ਕਾਲ ਆਈ ਤੁਹਾਨੂੰ ਡੇਢ ਸਾਲ ਦੇ ਵਿੱਚ?
ਬੜੀ ਬੜੀ ਜੀ, ਸਾਡੇ ਸਾਰੇ ਲੀਡਰ ਡੇਢ ਸਾਲ ਤੋਂ ਹੀ ਮੇਰੇ ਨਾਲ ਸੰਪਰਕ 'ਚ ਹੈ।
ਹੂੰ
ਬਾਦਲ ਸਾਹਿਬ ਵੀ ਤਕਰੀਬਨ ਅੱਜ ਤੋਂ ਸਾਲ ਪਹਿਲਾਂ ਤੋਂ ਲੈ ਕੇ ਉਹਨਾਂ ਨੇ ਪੰਜ ਛੇ ਫੋਨ ਮੈਨੂੰ ਕਰ ਦਿੱਤੇ।
ਜਦ ਫੋਨ ਤੁਹਾਨੂੰ ਇੰਨੇ ਸਾਰੇ ਆ ਗਏ ਸੀ, ਉਹਨਾਂ ਨੇ ਫਿਰ ਤੁਹਾਨੂੰ ਭੇਜਿਆ ਹੀ ਕਦੋਂ?
ਨਹੀਂ ਆਉਂਦੇ ਸੀ ਔਰ ਮੈਨੂੰ ਉਹ ਕਹਿੰਦੇ ਵੀ ਸੀਗੇ, ਸਾਰੇ ਵਰਕਰ ਵੀ ਕਹਿੰਦੇ ਸੀ, ਲੀਡਰ ਵੀ ਕਹਿੰਦੇ ਸੀ, ਜਿੱਥੇ ਮੈਂ ਜਾਂਦੀ ਸਾਰਿਆਂ ਦੁੱਖਾਂ ਸੁੱਖਾਂ 'ਚ ਜਾਂਦੀ ਰਹੀ, ਸਾਰਿਆਂ ਦੀ ਖੁਸ਼ੀ ਗਮੀ 'ਚ ਜਾਂਦੀ ਰਹੀ ਹੈ।
ਹੂੰ
ਔਰ ਬਾਦਲ ਸਾਹਿਬ ਵੀ ਜਦੋਂ ਮੈਂ ਦੇਖੋ ਬਾਹਰ ਕੱਢਿਆ ਸੀ, ਬਾਦਲ ਸਾਹਿਬ ਦੀ ਡੈਥ ਹੋਈ ਹੈ, ਮੈਂ ਉੱਥੇ ਵੀ ਗਈ ਹਾਂ, ਸੰਸਕਾਰ ਤੇ ਵੀ ਗਈ ਹਾਂ। ਕੋਈ ਨਿੱਜੀ ਦੁਸ਼ਮਣੀ ਥੋੜ੍ਹਾ ਮੇਰੀ। ਕਈ ਵਾਰੀ ਅਸੀਂ ਪ੍ਰੋਗਰਾਮਾਂ 'ਚ ਇਕੱਠੇ ਵੀ ਹੁੰਦੇ ਰਹੇ ਹਾਂ, ਫਤਿਹ ਵੀ ਬੁਲਾਉਂਦੇ ਰਹੇ ਹਾਂ, ਠੀਕ ਠਾਕ ਵੀ ਪੁੱਛਦੇ ਰਹੇ ਹਾਂ। ਕੋਈ ਦੇਖੋ ਮੇਰੀ ਨਿੱਜੀ ਦੁਸ਼ਮਣੀ ਹੈ ਹੀ ਨਹੀਂ। ਸਾਰੇ ਲੀਡਰ ਭਾਵੇਂ ਕਿਸੇ ਪਾਰਟੀ ਦੇ ਹੋਣ, ਮੈਂ ਉਹਨਾਂ ਦਾ ਸਭ ਦਾ ਸਤਿਕਾਰ ਕਰਦੀ, ਉਹ ਵੀ ਮੇਰਾ ਮੇਰਾ ਕਰਦੇ।
ਹੂੰ ਕਈ ਲੀਡਰ ਕਹਿੰਦੇ
ਚਲੋ ਈਰਖਾ 'ਚ ਅਸੀਂ ਸੌ ਕੁਝ ਵੀ ਕਹਿ ਸਕਦੇ ਹਾਂ, ਪਰ ਮੈਨੂੰ ਲੱਗਦਾ ਕਿ ਮੇਰੀ ਨਿੱਜੀ ਤੌਰ ਤੇ ਉੱਤੇ ਕਿਸੇ ਨਾਲ ਕੋਈ ਈਰਖਾ ਦੁਸ਼ਮਣੀ ਨਹੀਂ।
ਹੂੰ ਹੂੰ ਕਈ ਲੀਡਰ ਕਹਿੰਦੇ ਪਏ ਨੇ ਕਿ ਬੀਬੀ ਜਗੀਰ ਕੌਰ ਹੋਰਾਂ ਨੂੰ ਸਿਆਸਤ ਹੁਣ ਲੱਗਦਾ ਹੈ ਕਿ ਆਉਣਾ ਪਏਗਾ, ਇਹਨਾਂ ਨੂੰ ਟਿਕਟ ਚਾਹੀਦੀ ਹੈਗੀ ਜਾਂ ਫਿਰ ਕੋਈ ਹੁਣ ਸਿਆਸੀ ਲਾਹਾ ਚਾਹੀਦਾ, ਜਿਸ ਕਾਰਨ ਘਰ ਵਾਪਸੀ ਹੋਈ।
ਨਹੀਂ, ਟਿਕਟ ਤੇ ਮੇਰੀ ਇੱਥੋਂ ਜੋ ਕੱਟ ਦੇਣਗੇ ਮੈਂ ਫਿਰ ਦੱਸਾਂਗੀ ਨਾ ਕਿ ਮੈਨੂੰ ਉਹਨਾਂ ਵਿਧਾਨ ਸਭਾ ਨਹੀਂ ਲੜਾਉਣੀ, ਨਹੀਂ ਲੜਾਉਣਗੇ ਉਸ ਵੇਲੇ ਮੈਂ ਕਰਾਂਗੇ।
ਹੂੰ
ਮੈਨੂੰ ਉਸ ਵੇਲੇ ਗੱਲ ਕਹਿਣ ਨਾ ਮੈਂ ਕਿਸੇ ਮੇਰੀ ਕੱਟਣਗੇ, ਮੈਂ ਦੂਜੀ ਪਾਰਟੀ ਜਾਵਾਂਗੀ, ਫਿਰ ਕਹਿਣਗੇ ਕਿ ਲਾਲਚਾਂ ਦੀ ਟਿਕਟਾਂ ਦੀ ਲਾਲਚ ਕਰਦੀ ਹੈ। ਗੱਲ ਤੇ ਇੱਥੇ ਨਾ ਦੇਖੋ, ਪਾਰਲੀਮੈਂਟ ਦੀ ਚੋਣ ਮੈਂ ਮੈਂ ਤਾਂ ਸੱਚੀ ਗੱਲ ਦੱਸਾਂ ਜੀ, ਮੇਰਾ ਆਪਣੀ ਇੱਛਾ ਹੈ ਨਹੀਂ, ਕਦੀ ਵੀ ਨਹੀਂ ਰਹੀ।
ਚਾਹੇ ਹੂੰ ਹੂੰ।
ਪਿਛਲੀ ਵਾਰੀ ਵੀ ਮੈਨੂੰ ਜ਼ਬਰਦਸਤੀ ਉਹਨਾਂ ਨੇ ਲੜਾਈ ਸੀ, ਮੈਂ ਨਹੀਂ ਸੀ ਲੜਨਾ ਚਾਹੁੰਦੀ, ਕਿਉਂਕਿ ਆਪਣਾ ਆਪਣਾ ਦਾਇਰਾ ਹੁੰਦਾ ਜੀ।
ਬਿਲਕੁਲ।
ਮੈਂ ਪੰਜਾਬ ਦੇ ਕਲਚਰ ਨਾਲ ਜੁੜੀ ਹੋਈ ਹਾਂ, ਪੰਜਾਬ ਦੀ ਧਰਤੀ ਨਾਲ ਜੁੜੀ ਹੋਈ ਹਾਂ, ਪੰਜਾਬ ਦੇ ਲੋਕਾਂ ਨਾਲ ਮੇਰਾ ਪਿਆਰ ਹੈ ਤੇ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਲੋਕ ਵੀ ਮੈਨੂੰ ਪਿਆਰ ਕਰਦੇ ਆ ਸਾਰੇ। ਉੱਦਾਂ ਤੇ ਸਾਰੇ ਦੇਸ਼ ਵਿੱਚ ਵੀ ਕਿਤੇ ਚੱਲ ਜਾਈਏ ਸਤਿਕਾਰ ਕਰਦੇ ਆ, ਵਰਲਡ ਵਿੱਚ ਵੀ ਮੇਰਾ ਬਾਬਾ ਜੀ ਬਾਬਾ ਪ੍ਰੇਮ ਸਿੰਘ ਜੀ ਕਰਕੇ ਬੜਾ ਵੱਡਾ ਸਥਾਨ ਹੈ। ਕੁਝ ਮੈਂ ਪ੍ਰੈਜ਼ੀਡੈਂਟ ਰਹੀ ਹਾਂ ਐਸ ਜੀ ਪੀ ਸੀ ਦੀ। ਸਾਰੇ ਜਿੰਨੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਹੈ, ਭਾਵੇਂ ਉਹ ਹਿੰਦੂ ਹੈ, ਭਾਵੇਂ ਕੋਈ ਕਿਸੇ ਵੀ ਧਰਮ ਦੇ ਲੋਕ ਹੈ, ਹਰ ਇੱਕ ਮੇਰਾ ਸਤਿਕਾਰ ਕਰਦੇ ਹੈ, ਇਹ 'ਚ ਕੋਈ ਸ਼ੱਕ ਨਹੀਂ।
ਹੂੰ
ਪਰ ਗੱਲ ਇਹ ਹੈਗੀ ਹੈ ਕਿ ਚੋਣਾਂ ਲੜਨ ਦਾ ਕੋਈ ਸੀਮਤ ਦਾਇਰਾ ਹੁੰਦਾ ਹਰ ਬੰਦੇ ਦਾ, ਤੇ ਜੇ ਪਾਰਟੀ ਹੁਕਮ ਲਾ ਦੇ ਉਹ ਤੇ ਫਿਰ ਕਰਨਾ ਹੀ ਪੈਂਦਾ।
ਹੂੰ ਹੂੰ
ਪਰ ਮੈਨੂੰ ਨਹੀਂ ਲੱਗਦਾ ਕਿ ਪਾਰਟੀ ਨੇ ਕੋਈ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਮੈਂ ਵੀ ਝੂਠ ਬੋਲਾਂ।
ਜੇਕਰ ਜੇਕਰ ਤੁਹਾਨੂੰ ਆਵੇ ਮੈਸੇਜ,
ਤੇ ਜੇਕਰ ਆਪਾਂ ਤਾਂ ਕਰੀਏ ਜੋ ਮੈਨੂੰ ਕਹਿੰਦੇ ਹੋਣ ਤੇ। ਮੈਨੂੰ ਕਿਹਾ ਹੀ ਨਹੀਂ ਉਹਨਾਂ ਨੇ।
ਜੇਕਰ ਕਹਿ ਦੇਣ, ਜੇਕਰ ਕਹਿ ਦੇਣ।
ਨਹੀਂ, ਮੈਨੂੰ ਕਿਹਾ ਨਹੀਂ ਜੀ, ਜਦੋਂ ਕਹਿਣਗੇ ਫਿਰ ਮੈਂ ਉਹਨਾਂ ਨਾਲ ਡਿਸਕਸ ਕਰ ਲਾਂਗੀ।
ਅੱਛਾ, ਬੀਜੇਪੀ ਅਤੇ ਅਕਾਲੀ ਦਲ ਦਾ ਗੱਠਜੋੜ ਦੀਆਂ ਕਾਫੀ ਚਰਚਾਵਾਂ ਚੱਲ ਰਹੀਆਂ ਨੇ। ਕਈ ਚੈਨਲਾਂ ਨੇ ਤੇ ਚਲਾ ਦਿੱਤਾ ਹੈ ਕਿ ਇੰਨੇ ਤਰੀਕ ਨੂੰ ਜਿਹੜੀ ਹੈ ਉਹ ਗਠਬੰਧਨ ਹੋ ਜਾਵੇਗਾ ਅਤੇ ਟਿਕਟਾਂ ਜਿਹੜੀਆਂ ਨੇ ਉਹ ਅਨਾਉਂਸ ਹੋਣਗੀਆਂ। ਕੀ ਤੁਹਾਨੂੰ ਲੱਗਦਾ ਕਿ ਬੀਜੇਪੀ ਅਕਾਲੀ ਦਲ ਦਾ ਗਠਬੰਧਨ ਹੋਵੇਗਾ? ਜੇ ਹੋਵੇਗਾ ਤਾਂ ਕਿਹੋ ਜਿਹਾ ਹੋਵੇਗਾ?
ਦੇਖੋ, ਪਹਿਲਾਂ ਤੇ ਮੈਂ ਇਹ ਸਮਝਦੀ ਹਾਂ ਕਿ ਗਠਬੰਧਨ ਕਰਨ ਵਾਸਤੇ ਪਹਿਲਾਂ ਸਾਡੀਆਂ ਜਿਹੜੀਆਂ ਮੁਸ਼ਕਲਾਂ ਨਾ, ਪੰਥਕ ਸਾਡੇ ਹਿੱਤ ਤੇ ਪੰਜਾਬ ਦੇ ਹਿੱਤ ਬਹੁਤ ਸਾਰੇ ਆ ਜਿਹੜੇ ਲਗਾਤਾਰ ਪੈਂਡਿੰਗ ਚੱਲਦੇ ਆ ਰਹੇ ਆ, ਉਹਨਾਂ ਸਾਰੀਆਂ ਗੱਲਾਂ ਨਾਲ ਉਹਨਾਂ ਨੂੰ ਡਿਸਕਸ ਕਰ ਲੈਣਾ ਚਾਹੀਦਾ ਤਾਂ ਜੋ ਉਹਨਾਂ ਚੋਂ ਕੁਝ ਨਾ ਕੁਝ ਤੇ ਉਹ ਸਵੀਕਾਰ ਕਰਨ ਕਿ ਅਸੀਂ ਇਹਨਾਂ ਨੂੰ ਠੀਕ ਕਰ ਦੇਵਾਂਗੇ।
ਹੂੰ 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 ਹੂੰ
ਕੁਝ ਤੇ ਹੁਣ ਵੀ ਹੋ ਸਕਦੇ ਹੈ, ਕੋਈ ਐਸੀ ਗੱਲ ਨਹੀਂ ਹੈ। ਜਿੱਦਾਂ ਬੰਦੀ ਸਿੱਖਾਂ ਦਾ ਮੁੱਦਾ ਹੈ, ਉਹ ਜੇਲ੍ਹਾਂ 'ਚ ਸਜ਼ਾਵਾਂ ਪੂਰੀਆਂ ਕਰਕੇ ਵਾਧੂ ਬੈਠੇ ਹੋਏ ਹੈ ਤੇ ਉਹ ਚਾਹਣ ਤੇ ਉਹਨਾਂ ਨੂੰ ਉੱਥੋਂ ਛੁੱਟੀ ਦੇ ਸਕਦੇ ਹੈ।
ਹੂੰ ਹੂੰ ਹੂੰ
ਇਸੇ ਤਰ੍ਹਾਂ ਜਿਹੜੇ ਸਾਡੇ ਕੁਝ ਸਿੰਘ ਨੇ ਉਹ ਡਿਬਰੂਗੜ੍ਹ ਬੈਠੇ ਹੋਏ ਹੈ, ਉਹਨਾਂ ਨੂੰ ਲਿਜਾਉਣ ਤੇ ਇੱਥੇ ਲਾਗੇ ਦੀਆਂ ਜੇਲ੍ਹਾਂ ਵਿੱਚ ਲਿਆ ਸਕਦਾ, ਐਨ ਐਸ ਏ ਨਹੀਂ ਟੁੱਟ ਸਕਦੀ ਮੰਨ ਲਓ, ਤੇ ਇੱਥੇ ਨੇੜੇ ਲਿਆਇਆ ਜਾ ਸਕਦਾ।
ਹੂੰ
ਇਸੇ ਤਰ੍ਹਾਂ ਕੁਝ ਐਸੀਆਂ ਗੱਲਾਂ ਨੇ ਜਿਹੜੀਆਂ ਇਮੀਡੀਏਟ ਕੀਤੀਆਂ ਜਾ ਸਕਦੀਆਂ ਤੇ ਕੁਝ ਗੱਲਾਂ ਹੁੰਦੀਆਂ ਉਹਨਾਂ ਦਾ ਉਹਨਾਂ ਨੂੰ ਵਿਸ਼ਵਾਸ ਦਿਵਾ ਦੇਣਾ ਚਾਹੀਦਾ ਕਿ ਅਸੀਂ ਵਾਹਿਗੁਰੂ ਕਿਰਪਾ ਕਰੇਗਾ, ਜੇ ਅਸੀਂ ਪਿੱਛੇ ਨਹੀਂ ਕਰ ਸਕੇ ਤੇ ਆਉਣ ਵਾਲੇ ਸਮੇਂ 'ਚ ਜ਼ਰੂਰ ਕਰਾਂਗੇ। ਸੋ ਇਹ ਗੱਲਾਂ ਜਿਹੜੀਆਂ ਇਹ ਥੋੜ੍ਹਾ ਜਿਹਾ ਇਹਨਾਂ ਨੂੰ ਡਿਸਕਸ ਕਰਕੇ ਹੀ ਸਮਝੌਤਾ ਕਰਨਾ ਚਾਹੀਦਾ ਤਾਂ ਜੋ ਲੋਕਾਂ ਦਾ ਵਿਸ਼ਵਾਸ। ਹੁਣ ਕਿਸਾਨ ਮੋਰਚਾ ਲੱਗਾ ਹੋਇਆ, ਹੁਣ ਕਿਸਾਨਾਂ ਦੇ ਹਿੱਤ ਵੀ ਦੇਖਣੇ ਪੈਣਗੇ, ਜਿੰਨੇ ਕੋਈ ਹਿੱਤ ਪੂਰੇ ਕਰ ਸਕਦੇ ਉਹਨਾਂ ਨੂੰ ਜ਼ਰੂਰ ਕਰਨੇ ਚਾਹੀਦੇ, ਤਾਂ ਜੋ ਜਦੋਂ ਵਿਸ਼ਵਾਸ ਦੇ ਕੇ ਤੋਰੇ ਸੀ ਉਹਨਾਂ ਨੂੰ ਉੱਥੋਂ ਸਿੰਘੂ ਬਾਰਡਰ ਤੋਂ, ਤੇ ਉਸ ਵੇਲੇ ਕੁਝ ਨਾ ਕੁਝ ਤਾਂ ਕਿਹਾ ਸੀ ਨਾ, ਜਿਹੜੀਆਂ ਉਸ ਵੇਲੇ ਗੱਲਾਂ ਕੀਤੀਆਂ ਸੀ ਪੂਰੀਆਂ ਕਰ ਦੇਣ ਤਾਂ ਜੋ ਲੋਕਾਂ ਦਾ ਵਿਸ਼ਵਾਸ ਕੋਈ ਬਣ ਸਕੇ।
ਬਿਲਕੁਲ। ਹੂੰ ਹੂੰ
ਸੇ ਜੇ ਵਿਸ਼ਵਾਸ ਨਾ ਲੋਕਾਂ ਦਾ ਜਿੱਤਿਆ ਤੇ ਨਾ ਉਸ ਪਾਰਟੀ ਨੂੰ ਵੋਟ ਪੈ ਸਕਣੀ ਹੈ ਤੇ ਨਾ ਇਸ ਪਾਰਟੀ ਨੂੰ ਪੈ ਸਕਣੀ ਹੈ।
ਹੂੰ
ਇਹ ਮਤ ਸੋਚੀਏ ਵੀ ਅਲਾਇੰਸ ਹੋ ਜਾਏਗਾ ਤੇ ਵੋਟਾਂ ਪੈ ਜਾਣਗੀਆਂ। ਲੋਕਾਂ ਨੂੰ ਤਾਂ ਕੰਮ ਚਾਹੀਦੀ ਹੈ ਜੀ, ਲੋਕਾਂ ਨੂੰ ਤੇ ਭਰੋਸਾ ਚਾਹੀਦਾ ਕਿ ਅੱਗੋਂ ਕੀ ਬਣੇਗਾ।
ਹੂੰ ਹੂੰ ਹੁਣ ਬੀਬੀ ਜਗੀਰ ਕੌਰ ਹੋਰੀ ਕਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਲਈ ਪ੍ਰਚਾਰ ਕਰਨਗੇ, ਕਦੋਂ ਤੋਂ ਸੁਖਬੀਰ ਬਾਦਲ ਹੋਰਾਂ ਦੇ ਨਾਲ ਤੁਰਨਗੇ?
ਮੈਂ ਤੇ ਅੱਜ ਵੀ ਕਰਕੇ ਆਈ ਜੀ ਦੋ ਪ੍ਰੋਗਰਾਮਾਂ 'ਚ, ਮੈਂ ਘਰ ਬੈਠੀ ਵੀ ਕਰੀ ਜਾਂਦੀ ਹਾਂ, ਇਹਦੇ 'ਚ ਵੀ ਪ੍ਰਚਾਰ ਹੀ ਹੋ ਰਿਹਾ।
ਹੂੰ
ਜਿਹੜਾ ਮੈਂ ਤੁਹਾਡੇ ਦੇ ਕੋਲ ਬੋਲ ਰਹੀ ਹਾਂ, ਇਹਦੇ 'ਚ ਵੀ ਪੰਥ ਦੀਆਂ ਗੱਲਾਂ ਹੋ ਰਹੀਆਂ, ਅਕਾਲੀ ਦਲ ਦੀਆਂ ਗੱਲਾਂ ਹੋ ਰਹੀਆਂ।
ਕੱਲ੍ਹ ਤਾਂ ਨਹੀਂ ਆਏ ਤੁਸੀਂ? ਕੱਲ੍ਹ ਤੁਹਾਡੀ ਘਰ ਵਾਪਸੀ ਤੋਂ ਬਾਅਦ ਜਦੋਂ ਜੁਆਇਨਿੰਗ ਹੋਈ, ਉਦੋਂ ਤੁਸੀਂ ਨਹੀਂ ਪਹੁੰਚੇ?
ਕਿੱਥੇ ਜੀ?
ਜਿੱਥੇ ਇਹ ਜੁਆਇਨਿੰਗ ਹੋਈ ਹੈਗੀ ਹੈ, ਧਾਕੜ ਅਫਸਰ ਹੋਰਾਂ ਦੀ ਕਹਿੰਦੇ ਪਏ ਨੇ ਜੁਆਇਨਿੰਗ ਹੋਈ।
ਨਹੀਂ ਨਹੀਂ, ਮੇਰੇ ਤੇ ਘਰ 'ਚ ਫੰਕਸ਼ਨ ਹੋ ਰਿਹਾ ਸੀਗਾ ਜੀ, ਇੱਥੇ ਤੇ ਹਜ਼ਾਰਾਂ ਲੋਕ ਆਏ ਸੀਗੇ, ਉੱਥੇ ਮੈਂ ਕੀ ਕਰਨ ਜਾਣੇ?
ਅੱਛਾ। ਹੂੰ
ਨਾਲੇ ਜੁਆਇਨਿੰਗ ਕਰਾਉਣੀ ਇਕੱਲੇ ਸਾਰੇ ਟੱਬਰ ਨਾਲ ਥੋੜ੍ਹਾ ਕਰਾਉਣੀ ਹੁੰਦੀ ਹੈ।
ਹੂੰ
ਕੋਈ ਹੁਣ ਮੇਰੇ ਕੋਲ ਇੱਥੇ ਆ ਕੇ ਜੁਆਇਨ ਕਰੇਗਾ ਤੇ ਇੱਥੇ ਬਾਦਲ ਸਾਹਿਬ ਨੂੰ ਨਹੀਂ ਨਾ ਬੁਲਾਉਂਗੀ।
ਹੂੰ
ਇਹ ਕੋਈ ਜ਼ਰੂਰੀ ਨਹੀਂ ਹੈ ਕਿ ਮੈਂ ਹਰ ਸਟੇਜ ਦੇ ਉੱਤੇ ਬਾਦਲ ਸਾਹਿਬ ਨਾਲ ਬੈਠਣਾ।
ਹੂੰ
ਮੈਂ ਤਾਂ ਕਹਿੰਦੀ ਸਾਰਿਆਂ ਨੂੰ ਇੱਕ ਥਾਂ ਤੇ ਬੈਠਣਾ ਨਹੀਂ ਚਾਹੀਦਾ, ਸਾਰਿਆਂ ਦੀ ਵੱਖ-ਵੱਖ ਥਾਵਾਂ ਤੇ ਉੱਤੇ ਉਹਨਾਂ ਕੰਮ ਕਰਨਾ ਚਾਹੀਦਾ। ਜੇ ਪਾਰਟੀ ਨੂੰ ਮਜ਼ਬੂਤ ਕਰਨਾ ਹੈ ਤੇ ਇੱਕੋ ਥਾਂ ਦੇ ਉੱਤੇ ਕੋਈ ਪੰਜਾਹ ਲੀਡਰ ਬੈਠ ਜਾਣ, ਉਹਦਾ ਕੀ ਫਾਇਦਾ? ਜੇ ਪੰਜਾਹ ਥਾਵਾਂ ਦੇ ਉੱਤੇ ਜਾ ਕੇ ਜਾ ਕੰਮ ਕਰਨਗੇ, ਉਹਦਾ ਜ਼ਿਆਦਾ ਫਾਇਦਾ।
ਬਿਲਕੁਲ। ਹੂੰ ਬਿਲਕੁਲ। ਆਖਰੀ ਪ੍ਰਸ਼ਨ ਹੈ ਮੇਰਾ, ਪੰਜਾਬ ਦੇ ਹਾਲਾਤ ਕਿਵੇਂ ਦੇਖਦੇ ਹੋ ਪੰਜਾਬ?
ਪੰਜਾਬ ਦੀ ਹਾਲਤ ਦੇਖੋ, ਲੋਕਾਂ ਦੀਆਂ ਨਜ਼ਰਾਂ ਵਿੱਚ ਤੇ ਅਜੇ ਤੱਕ ਕੋਈ ਸੰਤੁਸ਼ਟੀਜਨਕ ਨਹੀਂ,
ਹੂੰ
ਅਸ਼ਾਂਤ ਹੀ ਹੈ ਅਜੇ ਤੱਕ। ਜਿਹੜੇ ਸੁਪਨੇ ਦਿਖਾਏ ਗਏ ਸੀਗੇ ਕਿ ਅਸੀਂ ਮਹੀਨਿਆਂ 'ਚ ਕਰ ਦਿਆਂਗੇ, ਮੈਨੂੰ ਲੱਗਦਾ ਕਿ ਉਦੋਂ ਐਵੇਂ ਕਾਹਲੀ ਵਿੱਚ ਹੀ ਫੈਸਲੇ ਕਰ ਦਿੱਤੇ ਗਏ ਤੇ ਕਾਹਲੀ ਵਿੱਚ ਹੀ ਐਲਾਨ ਕਰ ਦਿੱਤੇ ਗਏ ਤੇ ਕੇਵਲ ਤੇ ਕੇਵਲ ਲੋਕਾਂ ਨੂੰ ਸੁਪਨੇ ਹੀ ਦਿਖਾਏ ਗਏ ਜਿਹੜੇ ਪੂਰੇ ਨਹੀਂ ਕਰ ਸਕਦੇ।
ਹੂੰ
ਹਾਂ, ਪੰਜਾਂ ਸਾਲਾਂ ਵਿੱਚ ਕੁਝ ਗੱਲਾਂ ਪੂਰੀਆਂ ਕਰ ਕਰ ਦਿੱਤੀਆਂ ਜਾ ਸਕਦੀਆਂ ਹੁੰਦੀਆਂ। ਇਸ ਕਰਕੇ ਜਦੋਂ ਅਸੀਂ ਦੇਖੋ, ਇੱਕ ਹੁੰਦਾ ਸੀ ਅੱਗੇ ਸਾਡੇ ਪੁਰਾਣੀ ਰਵਾਇਤ ਰਹੀ ਹੈ ਕਿ ਸਾਰੀਆਂ ਪਾਰਟੀਆਂ ਇੱਕ ਚੋਣ ਮੈਨੀਫੈਸਟੋ ਕਮੇਟੀ ਬਣਾਉਂਦੇ ਤੇ ਉਹਦੇ ਵਿੱਚ ਚੋਣ ਮੈਨੀਫੈਸਟੋ ਤਿਆਰ ਕੀਤਾ ਜਾਂਦਾ, ਉਹ ਸਾਰਾ ਚੋਣ ਮੈਨੀਫੈਸਟੋ ਲੋਕਾਂ ਦੇ ਸਾਹਮਣੇ ਰੱਖਿਆ ਜਾਂਦਾ ਤੇ ਉਹ ਚੋਣ ਮੈਨੀਫੈਸਟੋ ਦੇ ਵਿੱਚ ਇੱਕ ਇੱਕ ਚੀਜ਼ ਕਰਕੇ ਲੈ ਕੇ ਜਿੰਨਾ ਬਜਟ ਅਲਾਉ ਕਰੇ ਉਹ ਪੂਰੀ ਕੀਤੀ ਜਾਂਦੀ ਹੈ। ਜੇ ਚੋਣ ਮੈਨੀਫੈਸਟੋ ਦੇ ਅਨੁਸਾਰ ਪੂਰਾ ਨਾ ਹੋਵੇ ਤੇ ਲੋਕੀ ਫਿਰ ਬਾਅਦ ਵਿੱਚ ਉਹਨੂੰ ਚੈਲੰਜ ਕਰ ਸਕਦੇ ਆ ਕੋਰਟ ਵਿੱਚ। ਚੋਣ ਮੈਨੀਫੈਸਟੋ ਇੱਕ ਉਹ ਕਾਨੂੰਨੀ ਦਸਤਾਵੇਜ਼ ਉਹਨੂੰ ਸਮਝਿਆ ਜਾਣਾ ਚਾਹੀਦਾ। ਮੈਂ ਅੱਜ ਵੀ ਕਹਿੰਦੀ ਹਾਂ ਕਿ ਚੋਣ ਮੈਨੀਫੈਸਟੋ ਤਿਆਰ ਹੋਵੇ, ਲੋਕਾਂ 'ਚ ਜਾਵੇ, ਲੋਕੀ ਉਹਨੂੰ ਇਹ ਕਹਿਣ ਕਿ ਉਹਨੂੰ ਕਾਨੂੰਨੀ ਦਸਤਾ ਬਣਾ ਦਿੱਤਾ ਜਾਵੇ ਵੀ ਜਿਹੜਾ ਗੁੰਮਰਾਹ ਕਰੇ ਪੰਜਾਬ ਵਾਸੀਆਂ ਨੂੰ ਜਾਂ ਕਿਸੇ ਸਟੇਟ ਵਾਸੀਆਂ ਨੂੰ, ਉਹਨਾਂ ਉੱਤੇ ਬਕਾਇਦਾ ਉਹ ਕਾਰਵਾਈ ਹੋਣੀ ਚਾਹੀਦੀ ਹੈ ਕਿ ਗੁੰਮਰਾਹ ਕਰਕੇ ਵੋਟਾਂ ਕਿਉਂ ਲਈਆਂ।
ਹੂੰ
ਉਹਨਾਂ ਕੋਈ ਚੋਣ ਮੈਨੀਫੈਸਟੋ ਦਿਓ ਜਿਹੜਾ ਪੂਰਾ ਕਰ ਸਕੋ। ਹਾਂ, ਨੱਬੇ ਪਰਸੈਂਟ ਹੋ ਜਾਏ, ਦਸ ਪਰਸੈਂਟ ਰਹਿ ਜਾਏ, ਕੋਈ ਗੱਲ ਨਹੀਂ, ਉਹ ਲੋਕੀ ਟੋਲਰੇਬਲ ਸਮਝਦੇ ਆ। ਤੇ ਜੇ ਹੁਣ ਅਸੀਂ ਕਹੀਏ ਆਹ ਇੱਕ ਗਾਰੰਟੀ, ਇੱਕ ਬੰਦੇ ਦੀ ਗਾਰੰਟੀ ਨਹੀਂ ਨਾ ਹੁੰਦੀ, ਉਹ ਸਰਕਾਰ ਦੀ ਹੁੰਦੀ। ਜਿਹੜੀ ਸਰਕਾਰ ਬਣਨੀ ਹੈ, ਅਸੀਂ ਕਹੀ ਜਾਂਦੇ ਮੋਦੀ ਦੀ ਗਾਰੰਟੀ, ਅਸੀਂ ਕਹਿੰਦੇ ਕੇਜਰੀਵਾਲ ਦੀ ਗਾਰੰਟੀ, ਇੱਕ ਇੱਕ ਚੀਜ਼, ਇੱਕ ਚੀਜ਼, ਇੱਕ ਨਹੀਂ ਨਾ ਹੁੰਦਾ, ਪੂਰਾ ਚੋਣ ਮੈਨੀਫੈਸਟੋ ਰੱਖਣਾ ਚਾਹੀਦਾ। ਜੇ ਤੁਸੀਂ ਦਸ ਗਾਰੰਟੀਆਂ ਦੇ ਦੋਗੇ ਤੇ ਉਹਦੇ 'ਚ ਤੇ ਕਈ ਕੁਝ ਹੁੰਦਾ, ਜਿਹੜੇ ਚੋਣ ਮੈਨੀਫੈਸਟੋ 'ਚ ਕਈ ਕੁਝ ਕੀਤਾ ਹੁੰਦਾ, ਪੂਰੇ ਪੰਜ ਸਾਲ ਦੀ ਪਲੈਨਿੰਗ ਹੁੰਦੀ।
ਆਪ ਹੂੰ ਹੂੰ
ਸੋ ਗਰੰਟੀਆਂ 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 ਜਿਹੜੀਆਂ, ਇਹ ਮੈਂ ਸਮਝਦੀ ਹਾਂ ਕਿ ਸਰਕਾਰਾਂ ਨੂੰ ਇੰਨੀ ਛੋਟੀ ਥਾਂ ਦੇ ਉੱਤੇ ਨਹੀਂ ਆਉਣਾ ਚਾਹੀਦਾ ਵੀ ਆਹ ਗਰੰਟੀ ਜੀ ਤੁਹਾਡੇ ਅਸੀਂ ਬਿਜਲੀ ਦੇ ਬਿੱਲ ਮਾਫ ਕਰ ਦਾਂਗੇ, ਇੱਕ ਗਰੰਟੀ, ਇੱਦਾਂ ਨਹੀਂ ਹੁੰਦਾ। ਖੇਤੀਬਾੜੀ ਨਾਲ ਸੰਬੰਧਿਤ ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਉਹ 'ਚ ਤੁਸੀਂ ਕਹੋਗੇ ਜੀ ਅਸੀਂ ਤੁਹਾਨੂੰ ਅਸੀਂ ਸੰਦਾਂ ਵਿੱਚ ਇੱਦਾਂ ਸ਼ਾਰਟ ਕਰ ਮਤਲਬ ਕੁਝ ਸਬਸਿਡੀ ਦਿਆਂਗੇ, ਕੁਝ ਤੁਹਾਨੂੰ ਅਸੀਂ ਖਾਦਾਂ ਵਿੱਚ ਅਸੀਂ ਘੱਟ ਰੇਟ ਕਰਾਂਗੇ, ਕੁਝ ਤੁਹਾਨੂੰ ਅਸੀਂ ਬਿਜਲੀ ਵਿੱਚ ਰੇਟ ਕਰਾਂਗੇ।
ਹੂੰ ਸਬਸਿਡੀ ਦਵਾਂ।
ਬੜੀਆਂ ਚੀਜ਼ਾਂ ਹੁੰਦੀਆਂ ਜੀ। ਤੁਹਾਨੂੰ ਇੰਸ਼ੋਰੈਂਸ ਕਰਾ ਦੇਣ ਕਿ ਤੁਹਾਡੀ ਅਸੀਂ ਖੇਤੀ ਦੇ ਕੇਸ ਜਿਹੜੇ ਹੈ, ਖੇਤ ਜਿਹੜੇ ਹੈ, ਉਹ ਇੰਸ਼ੋਰ ਕਰਾਂਗੇ।
ਹੂੰ
ਮੈਂ ਕਹਿੰਦੀ ਸਭ ਤੋਂ ਵੱਡੀ ਗੱਲ ਹੈ ਇੰਸ਼ੋਰ ਹੋ ਜੇ। ਜਿਹੜੀ ਇੰਸ਼ੋਰੈਂਸ ਹੋ ਜਾਂਦੀ ਹੈ ਨਾ ਜੀ, ਉਹਦੇ ਨਾਲ ਇਹ ਹੁੰਦਾ ਕਿ ਜੇ ਖੇਤੀ ਮਰ ਵੀ ਜਾਵੇ ਨਾ, ਉਹ ਇੰਸ਼ੋਰੈਂਸ ਜਿਹੜੀ ਹੈ ਉਹਦੀ ਪੂਰੀ ਉਹਨੂੰ ਮਿਲ ਜਾਂਦਾ। ਸੋ ਜਿਸ ਤਰ੍ਹਾਂ ਬਾਕੀ ਚੀਜ਼ਾਂ ਤੇ ਕਰਦੇ ਇੰਸ਼ੋਰੈਂਸ, ਘਰ ਨੂੰ ਅੱਗ ਲੱਗ ਜਾਵੇ, ਘਰ ਕੋਈ ਭੁਚਾਲ ਆ ਜੇ, ਡਿੱਗ ਜਾਵੇ, ਇੰਸ਼ੋਰੈਂਸ ਹੋਈ ਹੋਵੇ ਤੇ ਉਹਨੂੰ ਪੈਸਾ ਮਿਲ ਜਾਂਦਾ। ਇਸੇ ਤਰ੍ਹਾਂ ਫਸਲ ਦੀ ਇੰਸ਼ੋਰੈਂਸ ਹੋ ਜੇ ਤੇ ਉਹਦੀ ਭਾਵੇਂ ਸੌ ਦੋ ਸੌ ਰੁਪਇਆ ਜੋ ਜਮ੍ਹਾਂ ਹੁੰਦਾ ਹੋਵੇ, ਸਰਕਾਰ, ਮੈਂ ਕਹਿੰਦੀ ਸਰਕਾਰ ਹੀ ਉਹ ਜਮ੍ਹਾਂ ਕਰਾ ਦੇਵੇ ਨਾ ਬਾਕੀ ਸਾਰੀਆਂ ਗੱਲਾਂ ਨਾਲੋਂ, ਤੇ ਉਹਦੇ ਨਾਲ ਉਹਦੇ ਬੜਾ ਫਾਇਦਾ ਹੋ ਜਾਂਦਾ। ਸੋ ਇਹ ਚੀਜ਼ਾਂ ਜਿਹੜੀ ਚੋਣ ਮੈਨੀਫੈਸਟੋ 'ਚ ਜਰਾ ਕੁ ਵੇਰਵੇ ਨਾਲ ਲਿਖੀਆਂ ਜਾ ਸਕਦੀਆਂ।
ਉਹ ਤਾਂ ਕਹਿ ਰਹੇ ਨੇ।
ਇਹਦੇ ਵਿੱਚ ਸਿਰਫ ਆਹ ਗਰੰਟੀ ਜੀ, ਇਹ ਗਰੰਟੀ ਜੀ, ਮੈਨੂੰ ਨਹੀਂ ਲੱਗਦਾ ਇਹ ਸਰਕਾਰਾਂ ਕਿਹੜੇ ਇੱਕ ਦੂਜੇ ਨੂੰ ਦੇਖ ਦੇਖ ਕੇ ਚੱਲੀ ਜਾਂਦੀ ਹੈ।
ਹੂੰ ਠੀਕ ਹੈ, ਸ਼ੁਕਰੀਆ ਜੀ, ਤੁਸੀਂ ਸਮਾਂ ਦਿੱਤਾ ਕਾਫੀ।
ਮਿਹਰਬਾਨੀ ਜੀ, thank.
ਤਾਂ ਬਿਲਕੁਲ ਬੀਬੀ ਜਗੀਰ ਕੌਰ ਨੇ ਜਿਨ੍ਹਾਂ ਦੇ ਨਾਲ ਖਾਸੀ ਗੱਲਬਾਤ ਕੀਤੀ ਹੈ। ਤੁਹਾਡੇ ਕੀ ਵਿਚਾਰ ਨੇ, ਕਮੈਂਟ ਸੈਸ਼ਨ ਦੇ ਵਿੱਚ ਜ਼ਰੂਰ ਦੱਸਿਓ।